ਪੰਜਾਬ ਦੇ ਨਹੀਂ ਇਸ ਪੂਰੇ ਮੁਲਕ ਦੇ ਇਤਿਹਾਸ ਦੇ ਵਿੱਚ ਇਸ ਫਾਸ਼ੀਵਾਦੀ ਹਮਲੇ ਦੇ ਦੌਰ ਦੇ ਵਿੱਚ ਇੱਕ ਇਤਿਹਾਸਿਕ ਦਿਨ ਇੱਕ ਇਤਿਹਾਸ ਅਧਿਆਏ ਅੱਜ ਤੁਸੀਂ ਲਿਖਤਾ ਕਿ ਜਮਹੂਰੀਆਤ ਨੂੰ ਸੰਭਾਲ ਲੋਕ ਤੇ ਲੋਕ ਅਖੀ ਪੱਤਰਾਂ ਦਾ ਅੱਜ ਇਸ ਜ਼ਾਦੀ ਹਕੂਮਤ ਦੇ ਖਿਲਾਫ ਇਸ ਮਾਲਵੇ ਦੀ ਧਰਤੀ ਤੇ ਗਰਜ ਰਹੇ ਆਉਣ ਵਾਲੇ ਵੀਰਾਂ ਤੇ ਮਾਜੇ ਤੇ ਦਿਵਾਗੇ ਦੀ ਧਰਤੀ ਤੇ ਵੀ ਗਰਜਣਗੇ ਤੇ ਇਹ ਸਰਕਾਰ ਨੂੰ ਇਹ ਦੱਸ ਦੇਣਗੇ ਕਿ ਜਵਾਨ ਬੰਦੀ ਨੂੰ ਝੰਡਲ ਵਾਲੇ ਲੋਕ ਇਸ ਧਰਤੀ ਤੇ ਕਾਇਦਾ ਨਹੀਂ ਹੋਏ ਜਵਾਨ ਬੰਦੀ ਹੋ ਰਹੀ ਆ ਕੱਲੇ ਪੰਜਾਬ ਦੀ ਤਾਂ ਆਪ ਦੀ ਗੱਲ ਨਹੀਂ ਪੂਰੀ ਦੁਨੀਆ ਨੇ ਵੱਧਰਤੇ ਜਿੰਨੀ ਧਨ ਦਾ ਪੈਦਾ ਹੁੰਦੀ ਆ ਉਹਦਾ 88% 1% ਲੋਕਾਂ ਦੇ ਹੱਥਾਂ 'ਚ ਜਾ ਰਿਹਾ ਬਾਕੀ ਦੇ 99% ਲੋਕਾਂ ਦੇ ਕੋਲ 13 ਤੁਸੀਂ ਜਾ ਰਿਹਾ ਇਸ ਮੁੱਦਰੇ ਵਿੱਚ ਜਿਹਨੂੰ ਮੋਤੀ ਨੇ ਸੱਤਾ ਸੰਭਾਲੀ ਤਾਂ ਉੱਪਰਲੇ 10% ਲੋਕਾਂ ਕੋਲ ਮੁਰਗ ਦੇ 53% ਪੈਸਾ ਸੀ ਇਹ 2024 ਤੱਕ ਉਹਨੇ 10% ਦੇ ਕੋਲੇ 74% ਹੋ ਗਿਆ ਤੇ ਇਹਦੇ ਨੇ 90 ਦੇ ਕੋਲੇ 66 ਹੈ ਜਦੋਂ ਇਸ ਸੂਬੇ ਦਾ ਜਲ ਜੰਗਲ ਜ਼ਮੀਨ ਇਸ ਸੂਬੇ ਦੇ ਲੋਕਾਂ ਦੀ ਕਿਰਤ ਕਮਾਈਆਂ ਉਸਰੇ ਟੈਕਸਰਲ ਬਣੇ ਹੋਏ ਅਦਾਰੇ ਕੌਂਟੀਆਂ ਦੇ ਤੋਂ ਤੋਂ ਘਟਾਉਣੇ ਨੂੰ ਵੱਡੇ ਘਟਾਉਣੇ ਨੂੰ ਵੇਚਣਾ ਲੋਕਾਂ ਤੋਂ ਰੋਜ਼ਗਾਰ ਖੋਣ ਬਿਜਲੀ ਵੀ ਖੋਣੀ ਹੈ ਬਿਜਲੀ ਬੇਲਿਆ ਕੇ

ਦੇ ਮਾਮਲਾ ਮਹਿਨਤ ਪੱਤਰਕਾਰਾਂ ਦਾ ਵੀ ਜਦ ਤੇ ਸੁੱਚੇ ਲੋਕਾਂ ਦੀ ਆਮ ਲੋਕਾਂ ਦੀ ਜਿਹੜੀ ਬੋਲਣ ਦੀ ਆਜ਼ਾਦੀ ਆ ਉਹਨੂੰ ਬਚਾਉਣ ਦਾ ਮਾਮਲਾ ਤੇ ਲੜਾਈ ਇਹ ਉਹਦੇ ਨਹੀਂ ਲੜੀ ਜਾਣੀ ਅੱਛਾ ਪਿਛਲੇ ਵੀ ਬੜੇ ਸਵਾਲ ਥੇ ਕਿ ਪੱਤਰਕਾਰ ਆ ਕਿ ਬਲੌਗਰ ਆ ਇਹ ਤੇ ਦੋ ਗੱਲਾਂ ਕਹਿਣਾ ਚਾਹਾਂਗੇ ਪਹਿਲਾਂ ਵੀ ਚਿੱਤਰ ਹੋਇਆ ਕਰਤਾਰ ਸਿੰਘ ਸਰਾਭਾ ਬੱਤਨੇ ਯੂਨੀਵਰਸਿਟੀ ਅਲੇਕੀ ਨੇ ਕਿਹਾ ਜੀਨੀਤਾ ਬੜੀ ਆਸਤੀ ਸੀ ਹਿੰਦੀ ਪੇਸ਼ੇਕ ਐਸੋਸੀਏਸ਼ਨ ਪਾਰਟੀ ਦਾ ਨਾਮ ਸੀ ਅਖਬਾਰ ਸ਼ੁਰੂ ਕੀਤਾ ਗਦਰ ਜੂਲ ਬਾਦ ਗਦਰ ਦੀ ਗੂੜ੍ਹ ਪਿਆ ਆ ਗਿਆ ਉਹ ਇਨਾ ਅਫਲਾਤ ਪ੍ਰਸਿਤ ਹੋਇਆ ਕਿ ਪਾਰਟੀ ਨੂੰ ਗਦਰ ਪਾਰਟੀ ਦੇ ਨਾਮ ਨਾਲ ਜਾਣਿਆ ਜਾਣ ਕਰਤਾ ਸਿੰਘ ਸ਼ਾਹਬਤ ਨੇ ਸਾਰਿਆਂ ਨੂੰ ਲੈਣਾ ਸਿਖਾਇਆ ਕਿ ਸੇਵਾ ਦੇਸ਼ ਦੀ ਕਰਨੀ ਹੈ ਜਿੰਦਗੀ ਫੜੀ ਅਕੀਬ ਸੇਵਾ ਦੇਸ਼ ਦੀ ਕਰਨੀ ਚੰਦਰੀਏ ਬੜੀ ਔਖੀ ਗੱਲਾਂ ਕਰਨੀਆਂ ਢੇਰ ਸਖਲੀਆਂ ਨੇ ਜਿੰਨਾ ਦੇਸ਼ਿਆਂ ਵਿੱਚ ਪੈਰ ਪਾਇਆ ਉਹਨਾਂ ਲੱਖ ਮਸੀਤਾਂ ਚੱਲੀਆਂ ਨੇ ਇਹ ਉਦੋਂ ਲਿਖੀਆਂ ਜਦੋਂ ਹੱਥ ਨਾਲ ਸ਼ਾਕਾ ਖੱਲਾ ਚਲਉਦੇ ਸੀ ਤੇ ਇੱਕ ਤਰ੍ਹਾਂ ਕੰਮ ਕਰਦੇ ਕਰਦੇ ਸ਼ਾਕਾ ਦੀਆਂ ਬਾਹਰ ਹੈਗੀਆਂ ਇੱਕ ਹਫਤਾ ਉਹਨਾਂ ਕੁੱਸਤੇ ਲਿਖੀ ਸੀ ਔਰ ਪੰਜਾਬੀ ਪੱਤਰਕਾਰੀ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਤਸ਼ੀਰ ਕਰਤਾਰ ਸਿੰਘ ਸ਼ਾਕਾ ਦਾ ਪਹਿਲਿਆਂ ਚ ਨਾਮ ਆਊਗਾ ਸਾਹਮਣੇ ਕੋ ਪੱਤਰਕਾਰੀ ਦਾ ਕੋਰਸ ਨਹੀਂ ਕੀਤਾ ਸੀ ਹੋਰ ਤੁਸੀਂ ਸੋਚ ਰਹੋ ਸਵਾਲ ਥਰਨ ਵਾਲਿਓ ਕਿ ਕਰਤਾਰ ਸਿੰਘ ਸਰਾਭਾ ਨੂੰ ਪੱਤਰਕਾਰ ਕਹਿੰਦਾ કે ਬਲੌਗਰ ਕਹਿੰਦਾ ਹੈ ਗਦਰ ਦੀ ਗੂੰਜ 10 ਲੱਖ ਸ਼ਬਦਾ ਸੀ ਲਾਲਾ ਹਤਿਆਰ ਨੂੰ ਗੁਰਮੁਖੀ ਸਿੱਖਣੀ ਪਈ ਗਦਰ ਦੀ ਗੂੰਜ ਕਾਣੇ ਵਾਸਤੇ ਇਸ ਕਰਕੇ ਫਿਰ ਤੁਸੀਂ ਤਾਂ ਵੀ ਸਵਾਲ ਥਰਾਂਗੇ ਕਿ ਜਿਹੜੇ ਇਤਿਹਾਸਿਕ ਸੰਕਰ ਦੀ ਗੱਲ ਕਰਦੇ ਆ ਇਸਾਰੇ ਮੁੰਡੇ ਦੀ ਗੱਲ ਕਰਦੇ ਆ ਉਹ ਸਾਰੇ ਖੇਤੀਬਾੜੀ ਯੂਨੀਵਰਸਿਟੀ ਵਿਦਿਆਲੇ ਪੜੇ ਹੋਣੇ ਚਾਹੀਦੇ ਆ ਆਮ ਆਦਮੀ ਕੋਲ ਕਿਸਾਨ ਦਾ ਕੋਈ ਜ਼ਿੰਦਗੀ ਦਾ ਮੁੱਦਾ ਉਠਾ ਨਹੀਂ ਸਕਦਾ ਹੁਣ ਜੇ ਮੁੱਖ ਮੰਤਰੀ ਦਾ ਹੈਲੀਕਾਪਟਰ ਬੋਦੀ ਗੈਰ ਹਾਜ਼ਰੀ ਚੋਂ ਹੋਰ ਉੱਠਾ ਰਿਹਾ ਤੇ ਇਹਦੇ ਵਾਸਤੇ ਜਰਨਲਿਜ਼ਮ ਦੀ ਡਿਗਰੀ ਕਰਨੀ ਜ਼ਰੂਰੀ ਆ ਇਹ ਤਾਂ ਕੋਈ ਵੀ ਨਾਗਰਿਕ ਸਵਾਲ ਉਠਾ ਸਕਦਾ ਕੀ ਇਹਨਾਂ ਜਨਮਾਤਮੇ ਆਪਦੇ ਪੈਸਿਆਂ ਦੇ ਫੀਤੀਆਂ ਦੇ ਅਨੁਸਾਰ ਹੋ ਰਿਹਾ ਹੈ ਸਾਰੇ

کہ کسان بھی کرنے لاؤنے سے پترکار بھی کرنے لاؤنے ہیں کلاکار بھی جنگی مورچے کے مورچے بھی ہمیں کرتے ہیں <Freedom meantime> جیتو پھر سوال کہیں گے بڑھتا کہ سرکار کا کی کم سرکار کا کم جو کر اسے سکھیا رزدار بیلی پڑی لینا پھر سرکار سارا کس کارٹرک ਉਹ ਸਾਰੇ ਮਰਦਾਂ ਚ ਨਿਸ਼ਤਰ ਹੋ ਗਏ ਜਿਵੇਂ ਕਿਸੇ ਸ਼ਾਇਰ ਨੇ ਕਿਹਾ ਸੀ ਕਿ ਸਾਡੇ ਸੁਨੇਹਾਂ ਕਵਤਾ ਜਹੀਲੀ ਲੋਹੇ ਦੀ ਇਹ ਕਦੀ ਮੋਰਚਾ ਫਿਰ ਇਹੋ ਜਿਹੇ ਹਾਲਾਤ ਨਹੀਂ ਬਣਦੇ ਆ ਸਾਡੇ ਗੁਰੂ ਸਾਹਿਬਾਨ ਉਦਾਂ ਦੇ ਕਵੀ ਜਿਹੜੇ ਮੋਰਚਾ ਚ ਟਿਕਟੇ ਸਾਡੇ ਜੱਟਰੀਪਾਪੇ ਉਹਨਾਂ ਦੇ ਸ਼ਾਇਰ ਜਿਹੜੇ ਮੋਰਚਾ ਚ ਟਿਕਟੇ ਤੇ ਅੱਜ ਹਰ ਸੰਦੇ ਨੂੰ ਮੋਰਚਾ ਟਿਕਟਲਾ ਪੈਣਾ ਜਿਹੜੇ ਉਹ ਹਾਲਾਤ ਆ ਸਟੇ ਸੈਕਟਰੀ ਵੱਲੋਂ ਸ਼ਾਹਦਾ ਹੁੰਦਾ ਇੱਕੋ ਬਲਕੇ ਆਪਣੀ ਗੱਲ ਸੁਣਾਉਣ ਲਈ ਸਰਕਾਰਾਂ ਕਿਦੋਂ ਦੋਵੇਂ ਜੀ ਦੁੱਧ ਚੋਣ ਵਾਸਤੇ ਨੇੜੇ ਹੋਣ ਗਊ ਛੜਾ ਮਾਰੇ ਤੁਹਾਨੂੰ ਹੱਥਾਂ ਲਾਉਣ ਦੇਵੇ ਮੀਰ ਜਾਦੇ ਨੇ ਆਪਣੇ ਬੜੀ ਕੰਡੇ ਤੇ ਹੱਥ ਫੇਰੇਆ ਆਟਾ ਤੂੜਿਆ ਗਊ ਨੇ ਨੇੜੇ ਨਾਲ ਲੱਗਣ ਦਿੱਤਾ ਸੱਜੇ ਸੂਈ ਸੀ ਮੀਰ ਜਾਦਾ ਹੱਥ ਜੋੜ ਕੇ ਗਊਾਂਾਂ ਦੇ ਅੱਗੇ ਖੜ੍ਹਿਆ ਕਹਿੰਦਾ ਕਿ ਇਹ ਦਊ ਮਾਨਾ ਜੇ ਸੋਚੀ ਨਹੀਂ ਦੇਣਾ ਸੀ ਫਿਰ ਸੌਂਦੇ ਸ਼ੌਕ ਸੀ ਇਹ ਵੀ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਬਣੂ ਪੁੱਛਦੇ ਆ ਕਿ ਜੇ ਲੋਕਾਂ ਦੇ ਕੰਮ ਹੀ ਨਹੀਂ ਕਰਨੇ ਸੀ ਮਛਲੇ ਨਹੀਂ ਕਰਨੇ ਸੀ ਹੱਲ ਕਰਨੇ ਸੀ ਫਿਰ ਮੁੱਖ ਮੰਤਰੀਤ ਬਣਦਾ ਸ਼ੌਕ ਸੀ ਤੇ ਇਹ ਤਾਂ ਕਹਿੰਦਾ ਮੈਂ ਦੂਜਾ ਸੂਰ ਨਹੀਂ ਦੇਣਾ ਜਿਹੜੇ ਇਹ ਹਲਾਤ ਦਾ ਸਹਾਰਾ ਇਹਨਾਂ ਨੂੰ ਦੂਜਾ ਸੂਰਾ ਦੇਣ ਦੀ ਲੋੜ ਨਹੀਂ ਜਿਹੜਿਆਂ ਨੇ ਵਿਛੜੇ ਨਿੱਤਿਆ ਉਹਨਾਂ ਨੇ ਸ਼ਰਾਬ ਮਾਰੀਆ ਦੁੱਧ ਕਿਸੇ ਨੇ ਨਹੀਂ ਪਿਆਇਆਗਾ ਤੇ ਜੇ ਦੁੱਧ ਚੋਣਾ ਫਿਰ ਮੂਠ ਪਾ ਕੇ ਹੱਥ 'ਚ ਛੋਟੀ ਹੋਣੀ ਚਾਹੀਦੀ ਆ ਇਹ ਹੀ ਦਿੱਲੀ ਮੋਰਚੀ ਨੇ ਸਿਖਾਇਆ ਇਹ ਹੀ ਹੁਣ ਸਿੱਖਣ ਦੀ ਲੋੜ ਆ ਕੱਖ ਲੋਹੇ ਦੀ ਲੱਖ ਆਪਣੇ ਏਕੇ ਦੇ ਨਾਲ ਹੀ ਸਮ ਇਹਨਾਂ ਜਾਵ ਸਰਕਾਰਾਂ ਦਾ ਮੂੰਹ ਭਰਨਾ ਪਊਗਾ ਕਈਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ